650 20 ਵਾਲੇ, ਇਹ ਵੀ ਆਪਣੇ ਕੋਲ ਪਏ ਨੇ ਜੀ।
ਠੀਕ ਹੈ ਜੀ।
ਇੱਕ ਆ ਆਪਣੇ ਕੋਲ ਆ ਜੋੜੀਆਂ ਨਵੀਆਂ ਬਿਲਕੁਲ ਪਈਆਂ ਨੇ, 5 15 ਦੀਆਂ ਨੇ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਮੰਨ ਕੇ ਚਲੋ ਜਿਵੇਂ ਕਿੰਨਾ ਕੁ ਫਰਕ ਪੈਂਦਾ ਜੀ ਇਹਦੇ ਵਿੱਚੋਂ, ਜਿਵੇਂ ਆਪਾਂ ਦੁਕਾਨ ਤੋਂ ਲੈਂਦੇ ਤੇ
ਔਰ ਨਵੇਂ ਨਾਲੋਂ ਵੀਰ ਜੀ ਲਗਭਗ ਮੰਨ ਕੇ ਚਲੋ ਤੁਸੀਂ ਵੀ 10,000 ਰੁਪਏ ਦਾ ਸਸਤਾ ਆਪਾਂ ਰੱਖਿਆ ਹੋਇਆ।
ਬੜੀ ਜੋੜੀ ਦੇ ਵਿੱਚ।
ਜਿਵੇਂ ਹੁਣ ਜਿਹੜੀ 16 ਦੀ ਆ ਨਾ ਟਾਇਰਾਂ ਦੀ ਜੋੜੀ, ਉਹ 10,000 ਰੁਪਏ ਸਸਤੀ ਪੈ ਜੂ ਤੁਹਾਨੂੰ।
ਠੀਕ ਹੈ, ਠੀਕ।
ਜਿਨ੍ਹਾਂ ਦੇ ਉੱਪਰ ਵੀ ਇਹ ਮਾਰਕਾ ਖੜਾ ਹੈ।
ਹਾਂਜੀ ਹਾਂਜੀ।
ਇਹ ਜਿਹੜੀ ਜੋੜੀ ਆ ਵੀਰ ਜੀ, ਆਪਾਂ ਤਕਰੀਬਨ 45,000 ਰੁਪਏ ਦੀ ਦੇ ਦਾਂਗੇ ਅਗਲੇ ਨੂੰ।
ਜਿਵੇਂ ਜੋੜੀ ਪਈ ਹੈ, ਇਹ 45,000 ਦੀ ਬਣ ਜੂਗੀ ਹੈ।
ਹਾਂਜੀ ਹਾਂ।
ਤੇ ਜਿਵੇਂ ਚੱਲੇ ਵੇ ਨੇ, ਮਾੜੇ ਮੋਟੇ ਘਸੇ ਵੇ ਨੇ, ਉਹ ਉਹਦੇ ਹਿਸਾਬ ਨਾਲ ਹੁੰਦਾ ਹੋਊਗਾ ਨਾ ਜੀ।
ਹਾਂ, ਉਹ ਉਹਦੇ ਹਿਸਾਬ ਨਾਲ ਵੀਰ ਜੀ ਆਪਾਂ ਘੱਟ ਕਰ ਦਾਂਗੇ।
ਹਾਂ, ਜਿਵੇਂ ਆਹ ਜੋੜੀ ਪਈ ਹੈ।
ਹਾਂ, ਇਹ ਐ ਮੰਨ ਕੇ ਚਲੋ ਆਪਾਂ 25,000 ਰੁਪਏ ਦੇ ਦਾਂਗੇ ਜੀ ਇਹ।
ਠੀਕ ਹੈ ਜੀ, 25,000 ਦੀ ਦੇ ਦਿਓ ਜੀ।
ਹਾਂ, 25,000 ਦੀ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ 8 18 ਦੇ ਟਾਇਰ ਪੈਂਦੇ ਨੇ, ਜਿਵੇਂ ਆਪਣੇ ਜੌਂਡੀਅਰ 50 50 ਡੀ ਨੂੰ ਜਿਹੜਾ ਟਾਇਰ ਆਉਂਦਾ ਆ, ਇਹ ਉਹ ਹੈ ਜੀ।
ਇਹ ਉਹ ਆ ਜੀ। ਇਹ ਕਿੰਨੇ ਕੁ ਦੀ ਜੋੜੀ ਹੈ ਹੋਊਗੀ ਜੀ?
ਇਹ ਵੀਰ ਜੀ ਆਪਾਂ 8500 ਰੁਪਏ ਦੀ ਦੇ ਰਹੇ ਹਾਂ।
ਜੋੜੀ ਪਈ ਹੈ ਨਾ ਜੀ, ਬਿਲਕੁਲ ਬ੍ਰਾਂਡ।
ਹਾਂ, ਜਿਵੇਂ ਆਹ ਦੇਖੋ, ਆਹ ਵਾਲੀ ਜਿਹੜੀ ਖੜੀ ਹੈ ਨਾ, ਇਹਦੇ ਨਾਲ ਦੀਆਂ ਜੋੜੀਆਂ ਆਪਾਂ 10-10 ਹਜ਼ਾਰ ਰੁਪਏ ਨੂੰ ਸੇਲ ਕੀਤੀਆਂ ਨੇ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦਾ ਜੀ? ਇਹ BKT ਦਾ ਹੈ ਨਾ ਜੀ?
ਤੇ BKT ਦਾ ਵੀਰ ਜੀ ਇਹ। ਹਾਂਜੀ, ਇਹ ਜਿਵੇਂ ਉਹ ਬੂਮ ਸਪਰੇਅਰ ਤਿਆਰ ਕਰਦੇ ਨੇ ਉਹਨਾਂ ਨੂੰ, ਜਾਂ ਫਿਰ ਜਿਹੜੇ ਆਪਣੇ ਵੀਰ ਭਰਾ ਆਲੂ ਲਾਉਂਦੇ ਨੇ, ਉਹ ਫਿਰ ਇਹਨਾਂ ਨੂੰ ਸਟਿੱਪਣੀਆਂ ਦੇ ਤੌਰ ਤੇ ਰੱਖ ਲੈਂਦੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ ਜੀ, ਆਪਣੀ ਅੱਜ ਦੀ ਵੀਡੀਓ ਹੋਣ ਵਾਲੀ ਹੈ, ਉਹ ਹੋਣ ਵਾਲੀ ਹੈ ਟਾਇਰਾਂ ਦੇ। ਉਸ ਟਾਇਰਾਂ ਦਾ ਦੇਖ ਸਕਦੇ ਹੋ ਕਿੱਡਾ ਤਕੜਾ ਸਟਾਕ ਪਿਆ ਹੈ। ਆਪਣਾ ਬਾਈ ਜੀ ਨੇ, ਬਾਈ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਵੀ ਕਿਹੜੀ ਜੋੜੀ ਕਿੰਨੇ ਦੀ ਪਊਗੀ ਤੇ ਕਿਹੜੀ ਕਿੰਨੇ ਦੀ ਪਊਗੀ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਆਪਣੇ ਚੈਨਲ ਤੇ।
ਹਾਂਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਲੋਕੇਸ਼ਨ ਵੀਰ ਜੀ ਇਹ ਉਹੀ ਆਪਣਾ ਢਿੱਲੋਂ ਟਰੈਕਟਰ ਜਿਹੜੀ ਏਜੰਸੀ ਆਪਣੇ ਕੋਲੇ ਪ੍ਰੀਤ ਟਰੈਕਟਰ ਦੀ, ਨਾਭਾ ਪਟਿਆਲਾ ਰੋਡ ਦੇ ਉੱਤੇ।
ਚਲੋ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਟਾਇਰ ਆਪਣੇ ਕੋਲ ਮੌਜੂਦ ਨੇ ਜੀ ਇਸ ਵਕਤ?
ਆਪਣੇ ਕੋਲੇ ਵੀਰ ਜੀ ਦੇਖੋ ਜਿਵੇਂ 16 9 28 ਦੇ ਨੇ, ਇਹ ਕਾਫੀ ਸਾਰੇ ਟਾਇਰ ਪਏ ਨੇ ਜੀ।
ਹਾਂਜੀ। ਠੀਕ ਹੈ ਜੀ।
ਤੇ 13 6 28 ਦੀਆਂ ਵੀ ਜੋੜੀਆਂ ਹੈਗੀਆਂ ਆਪਣੇ ਕੋਲ। ਜਾਂ ਜਿਵੇਂ ਅਗਲੇ ਟਾਇਰ ਜਿਹੜੇ ਲੱਗਦੇ ਨੇ 6 50 20 ਵਾਲੇ, ਇਹ ਵੀ ਆਪਣੇ ਕੋਲ ਪਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਆਪਣੇ ਕੋਲ ਆ ਜੋੜੀਆਂ ਨਵੀਆਂ ਬਿਲਕੁਲ ਪਈਆਂ ਨੇ, 5 15 ਦੀਆਂ ਨੇ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਮੰਨ ਕੇ ਚਲੋ ਜਿਵੇਂ ਕਿੰਨਾ ਕੁ ਫਰਕ ਪੈਂਦਾ ਜੀ ਇਹਦੇ ਵਿੱਚੋਂ, ਜਿਵੇਂ ਆਪਾਂ ਦੁਕਾਨ ਤੋਂ ਲੈਂਦੇ ਤੇ
ਔਰ ਨਵੇਂ ਨਾਲੋਂ ਵੀਰ ਜੀ ਲਗਭਗ ਮੰਨ ਕੇ ਚਲੋ ਤੁਸੀਂ ਵੀ 10,000 ਰੁਪਏ ਦਾ ਸਸਤਾ ਆਪਾਂ ਰੱਖਿਆ ਹੋਇਆ।
ਬੜੀ ਜੋੜੀ ਦੇ ਵਿੱਚ।
ਜਿਵੇਂ ਹੁਣ ਜਿਹੜੀ 16 ਦੀ ਆ ਨਾ ਟਾਇਰਾਂ ਦੀ ਜੋੜੀ, ਉਹ 10,000 ਰੁਪਏ ਸਸਤੀ ਪੈ ਜੂ ਤੁਹਾਨੂੰ।
ਠੀਕ ਹੈ, ਠੀਕ। ਐ ਬਿਲਕੁਲ ਬ੍ਰਾਂਡ ਨਿਊ ਟਾਇਰ ਨੇ।
ਹਾਂਜੀ ਹਾਂ, ਤੁਸੀਂ ਇੱਕ ਵਾਰੀ ਵੀਡੀਓ ਦੇ ਵਿੱਚ ਇਹਨਾਂ ਤੇ ਨਿਗਾਹ ਵੀ ਮਰਵਾ ਦਿਓ, ਤੁਹਾਨੂੰ ਆਪਣੇ ਆਪ ਦੇਖ ਕੇ ਅੰਦਾਜ਼ਾ ਹੋ ਜਾਊਗਾ ਵੀ ਹਾਂ ਕਿਵੇਂ ਹੈ।
ਠੀਕ ਹੈ ਜੀ। ਗੱਡੀ ਸਮਾਰ ਕੇ ਦਿਖਾ ਦੇ।
ਵਿੱਚ ਕੁਛ ਟਾਇਰ ਇਹ ਆ ਵੀ ਕੋਈ 5 ਪੈਸੇ 10 ਪੈਸੇ ਚੱਲੇ ਹੋਏ ਵੀ ਨੇ, ਉਹਨਾਂ ਦਾ ਫਿਰ ਉਹ ਜਿਹੇ ਹਿਸਾਬ ਨਾਲ ਆਪਾਂ ਮੁੱਲ ਕਰ ਲਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਜਿਹੜੇ, ਹਾਂ ਬਿਲਕੁਲ, ਜਿਹੜੇ ਨਾ ਮਤਲਬ ਕਿ ਆਉਣ ਲੱਗ ਨੇ ਟਾਇਰ, ਜਿਨ੍ਹਾਂ ਦੇ ਉੱਪਰ ਵੀ ਇਹ ਮਾਰਕਾ ਖੜਾ ਹੈ, ਇਹ ਜਿਹੜੀ ਜੋੜੀ ਆ ਵੀਰ ਜੀ ਆਪਾਂ ਤਕਰੀਬਨ 45,000 ਰੁਪਏ ਦੀ ਦੇ ਦਾਂਗੇ ਹਾਲੇ ਨੂੰ।
ਜਿਵੇਂ ਇਹ ਮਾਰਕੇ ਵਾਲੇ ਨੇ ਇਹ। ਹਾਂਜੀ ਹਾਂਜੀ। ਜਿਵੇਂ ਜੋੜੀ ਪਈ ਹੈ, ਇਹ 45,000 ਦੀ ਬਣ ਜੂਗੀ ਹੈ?
ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਸੀਏਟ ਦੀ ਹੈ ਵੀਰ ਜੀ, ਇਹ ਰਲਮੀਆਂ ਮਿਲਮੀਆਂ ਨੇ, ਵਿੱਚ ਸੀਏਟ ਵੀ ਹੈਗਾ, ਹਾਂ MRF ਵੀ ਹੈ, JK ਵੀ ਹੈਗਾ ਤੇ ਤੁਹਾਡਾ ਅਪੋਲੋ ਵੀ ਹੈਗਾ।
ਆਪਣੇ ਵਿੱਚ MRF ਜੇ ਕੇ ਸੀਟ ਆ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਿਵੇਂ ਆਹ ਵਾਲੀ ਜੋੜੀ ਹੈ ਜਿਹੜੀ ਅਪੋਲੋ ਦੀ ਹੈ, ਬਿਲਕੁਲ ਹੀ ਨਵੀਂ ਵਰਗੀ ਹੈ ਜੀ।
ਹਾਂਜੀ, ਇਹ ਬਿਲਕੁਲ ਨਵੀਂ ਆ, ਇਹਦਾ ਹੈ ਉਹ ਬ੍ਰਾਂਡ ਨਿਊ ਆ ਰਹੀ ਦੇ ਉੱਪਰ ਸਾਰੇ ਮਾਰਕਾ ਹੀ ਪਿਆ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ। ਜਿਵੇਂ ਇਹ ਵਾਲੀ ਜੋੜੀ ਆ, ਇਹ ਦੇ ਦੇਵਾਂਗੇ ਜੀ ਆਪਾਂ 45,000 ਰੁਪਏ ਨੂੰ।
ਠੀਕ ਹੈ, ਠੀਕ।
ਹਾਂਜੀ।
ਤੇ ਜਿਵੇਂ ਚੱਲੇ ਵੇ ਨੇ, ਮਾੜੇ ਮੋਟੇ ਘਸੇ ਵੇ ਨੇ, ਉਹ ਉਹਦੇ ਹਿਸਾਬ ਨਾਲ ਹੋ ਜਾਂਦਾ ਹੋਊਗਾ ਨਾ ਜੀ?
ਹਾਂ, ਉਹ ਉਹਦੇ ਹਿਸਾਬ ਨਾਲ ਵੀਰ ਜੀ ਆਪਾਂ ਘੱਟ ਕਰ ਦਾਂਗੇ।
ਹਾਂਜੀ ਹਾਂਜੀ।
ਜਿੰਨਾ ਟਾਇਰ ਜਿੰਨੇ ਕੁ ਪਰਸੈਂਟ ਚੱਲਿਆ, ਪਰ ਉਹਦੇ ਹਿਸਾਬ ਨਾਲ ਆਪਾਂ ਰੇਸ਼ੋ ਜੀ ਕੱਢ ਕੇ ਨਾ ਓਨੇ ਘੱਟ ਕਰ ਦਿੰਦੇ ਹੁੰਦੇ ਆ ਜੀ।
ਠੀਕ। ਤੇ ਜਿਵੇਂ ਆਪਣੀ ਆਹ ਪਈ ਹੈ ਜੋੜੀ, ਇਹ 911 ਦੇ ਪੈਂਦੀ ਮਤਲਬ ਹੈ ਨਾ ਜੀ? ਔਰ 53 ਦਾ, ਹਾਂਜੀ।
ਇਹ ਹਾਂਜੀ ਵੀਰ ਜੀ, ਜਿਵੇਂ ਜੌਂਡੀਅਰ ਹੈ 5310, ਉਹਨੂੰ ਪੈ ਜਾਂਦੀ ਆ।
ਤੇ ਇਹ ਕਿੰਨੇ ਕੁ ਦੀ ਜੋੜੀ ਹੈ ਜੀ?
ਇਹ ਤਕਰੀਬਨ ਵੀਰ ਜੀ ਆਪਾਂ ਦੇ ਦਿੰਦੇ ਆ 10,000 ਰੁਪਏ ਨੂੰ।
10,000 ਦੀ।
ਹਾਂਜੀ।
ਜੇ ਇਹ ਨਵੀਂ ਲੈਣ ਜਾਂਦੇ ਆਪਾਂ ਦੁਕਾਨ ਤੋਂ, ਉੱਥੇ ਕਿੰਨੇ ਕੁ ਦੀ ਪੈਂਦੀ ਹੋਊਗੀ ਇਹ?
ਉੱਥੇ ਵੀਰ ਜੀ ਇਹ ਤਕਰੀਬਨ 12-13,000 ਰੁਪਏ ਦੀ ਆ।
12-13 ਹਜ਼ਾਰ, ਜਾਣੀ ਵੀ ਇਹਦੇ ਵਿੱਚ ਵੀ 2-3 ਹਜ਼ਾਰ ਦਾ ਫਰਕ ਪੈ ਜਾਂਦਾ ਜੀ।
ਹਾਂਜੀ ਹਾਂ, ਵੱਟਾ ਪੈ ਜਾਂਦਾ, ਹਾਂ ਇੰਨਾ ਕੁ। ਹਾਂਜੀ ਹਾਂਜੀ।
ਤੇ ਹੋਰ ਅਗਲੇ ਕਿਹੜੇ, ਜਿਵੇਂ ਕੋਲ 14 28 ਦੇ, ਇਹ ਘਸੇ ਵੇ ਨੇ ਹੈ ਜੀ?
ਇਹ ਵੀਰ ਜੀ ਜਿਹੜੇ ਨਵੇਂ ਟਾਇਰ ਸੀ ਉਹ ਲਗਭਗ ਸੇਲ ਹੋ ਗਏ ਤੇ ਥੋੜ੍ਹੀਆਂ ਜਿਹੀਆਂ ਜੋੜੀਆਂ ਪਈਆਂ ਨੇ, ਇਹ ਤੁਸੀਂ ਨਿਗਾਹ ਮਰਾ ਦਿਓ, ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੁੰਦੀ ਆ ਤਾਂ ਉਹ ਆਪਣੇ ਨਾਲ ਕਰ ਲਵੇ ਸੰਪਰਕ।
ਠੀਕ ਹੈ ਜੀ। ਆਹ ਜਿਹੜੀ ਜਿਵੇਂ ਇਹਦਾ ਵੀ ਵਿੱਚੇ ਆਪਣਾ ਜਿਹੀ ਜੀ ਗੁੱਡੀ ਖੜੀ ਆ, ਉਹਦੇ ਹਿਸਾਬ ਨਾਲ ਰੇਟ ਹੋ ਜਾਂਦਾ ਹੋਊਗਾ।
ਹਾਂਜੀ ਹਾਂ, ਬਸ ਵੀ ਜਿਹੋ ਜਿਹਾ ਟਾਇਰ ਆ ਹਨਾ, ਉਹ ਹਿਸਾਬ ਨਾਲ ਆਪਾਂ ਰੇਟ ਉਹਦਾ ਕਰ ਦੇਵਾਂਗੇ। ਮੰਨ ਲਓ ਜਿਵੇਂ ਉਹ ਥੋੜ੍ਹੀ ਜਿਹੀ ਠੀਕ ਲੱਗਦੀ ਹੈ ਮੈਨੂੰ, ਆਹ ਵਾਲੇ ਜਿਹੜੇ ਟਾਇਰ ਨੇ, ਇੱਥੇ ਨਿਗਾਹ ਮਰਾਓ ਤੁਸੀਂ।
ਹਾਂਜੀ ਹਾਂਜੀ। ਹਾਂ, ਜਿਵੇਂ ਆਹ ਜੋੜੀ ਪਈ ਹੈ।
ਹਾਂ, ਇਹ ਐ ਮੰਨ ਕੇ ਚਲੋ ਆਪਾਂ 25,000 ਰੁਪਏ ਦੇ ਦਾਂਗੇ ਜੀ ਇਹ।
ਠੀਕ ਹੈ ਜੀ, 25,000 ਦੀ ਦੇ ਦੇਣਾ ਜੀ।
ਹਾਂ, 25,000 ਦੀ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਵੀ
ਬਸ ਇਹ ਹੈ ਵੀ ਜਿੰਨੀ ਕੁ ਕਿਸੇ ਦੀ ਘਸਾਈ ਹੋਈ ਹੋਈ ਆ, ਉਹਦੇ ਹਿਸਾਬ ਨਾਲ ਆਪਾਂ ਘੱਟ ਕਰਕੇ।
ਹਾਂਜੀ, ਮਾੜੀ ਮੋਟੀ ਇਹ ਤੋਂ ਵੱਧ ਥੋੜ੍ਹੀ ਘਸੀ ਵੀ ਆ ਉਹ ਹੋਰ ਸਸਤੀ ਹੋ ਜੂ।
ਹਾਂ, ਉਹ ਹੋਰ ਡਾਊਨ ਹੋ ਜਾਊਗਾ, ਉਹਦਾ ਹੋਰ ਰੇਟ ਘੱਟ ਹੋ ਜਾਊਗਾ।
ਹਾਂਜੀ ਹਾਂਜੀ। ਤੇ ਹੋਰ ਕਿਹੜੇ ਕਿਹੜੇ ਟਾਇਰ ਪਏ ਨੇ ਜੀ ਆਪਣੇ ਕੋਲ ਜੀ?
ਹੋਰ ਵੀਰ ਜੀ ਉਹ ਦੇਖੋ ਪਰਾਂ ਪਿਆ ਆ ਵਾਧੂ ਸਟਾਕ, ਅੱਜ ਤੁਹਾਨੂੰ ਦਿਖਾ ਦਿੰਦੇ ਆਪਾਂ।
ਕਾਫੀ ਤਰ੍ਹਾਂ ਦੇ ਉਰੇ ਟਾਇਰ ਪਏ ਨੇ ਬਾਈ ਉਹਨਾਂ ਕੋਲ, ਬਸ ਤੁਹਾਨੂੰ ਦਿਖਾਉਣੇ ਆ।
ਇਹ ਸਟਾਕ ਹੈ, ਇਹਨੂੰ ਕਾਫੀ ਚਿਰ ਹੋ ਗਿਆ ਜੀ, ਤੁਸੀਂ ਆਏ ਥੋੜ੍ਹਾ ਲੇਟ ਤੇ ਕਾਫੀ ਸਾਰਾ ਸਟਾਕ ਵਿੱਚੋਂ ਆਪਾਂ ਸੇਲ ਵੀ ਕਰਤਾ।
ਹਾਂਜੀ, ਸਹੀ ਗੱਲ ਹੈ ਜੀ।
ਤੇ ਆਹ ਦੇਖੋ ਜਿਵੇਂ ਆਹ ਪਏ ਨੇ 4x4 ਦੇ, ਜਿਹੜੇ 8 18 ਦੇ ਟਾਇਰ ਪੈਂਦੇ ਨੇ, ਜਿਵੇਂ ਆਪਣੇ ਜੌਂਡੀਅਰ 50 50 D ਨੂੰ ਜਿਹੜਾ ਟਾਇਰ ਆਉਂਦਾ ਆ, ਇਹ ਉਹ ਹੈ ਜੀ।
ਠੀਕ ਹੈ ਜੀ। ਇਹ ਉਹ ਆ ਜੀ। ਇਹ ਕਿੰਨੇ ਕੁ ਦੀ ਜੋੜੀ ਹੈ ਹੋਊਗੀ ਜੀ?
ਇਹ ਵੀਰ ਜੀ ਆਪਾਂ 8500 ਰੁਪਏ ਦੀ ਦੇ ਰਹੇ ਹਾਂ।
8500 ਰੁਪਏ ਦੇ ਇਹ ਦਿੰਦੇ ਹੈ ਜੀ।
ਹਾਂਜੀ ਹਾਂ, ਜੋੜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇੱਕ ਜਿਵੇਂ 750 16 ਦੇ ਪਏ ਨੇ,
750 16 ਦੀਆਂ ਵੀਰ ਜੀ ਉਧਰ ਥੋੜੀਆਂ ਜਿਹੀਆਂ ਰਹਿ ਗਈਆਂ ਆਪਣੇ ਕੋਲੇ ਜੋੜੀਆਂ, ਵੈਸੇ ਕਾਫੀ ਸਾਰੀਆਂ ਤਾਂ ਸੇਲ ਹੋ ਗਈਆਂ।
ਠੀਕ ਹੈ ਜੀ।
ਇਹ ਵੀ ਆਪਾਂ ਲਗਭਗ 10,000 ਰੁਪਏ ਨੂੰ ਜੋੜੀ ਵੇਚੀ ਸੀ।
ਜਿਵੇਂ ਆਹ ਜੋੜੀ ਪਈ ਆ ਹਨਾ ਜੀ, ਬਿਲਕੁਲ ਬ੍ਰਾਂਡ।
ਹਾਂ, ਜਿਵੇਂ ਆਹ ਦੇਖੋ, ਆਹ ਵਾਲੀ ਜਿਹੜੀ ਖੜੀ ਹੈ ਨਾ, ਇਹਦੇ ਨਾਲ ਦੀਆਂ ਜੋੜੀਆਂ ਆਪਾਂ 10-10 ਹਜ਼ਾਰ ਰੁਪਏ ਨੂੰ ਸੇਲ ਕੀਤੀਆਂ ਨੇ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦਾ ਜੀ? ਇਹ BKT ਦਾ ਹੈ ਨਾ ਜੀ?
ਤੇ BKT ਦਾ ਵੀਰ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਵੇਂ ਆਹ ਲਾ ਲਓ, ਆਹ ਜਿਹੜਾ 4 ਲਾਈਨ ਵਾਲਾ ਆ।
ਹਾਂਜੀ।
ਹਾਂਜੀ, ਇਹ ਆਪਾਂ ਥੋੜਾ ਜਿਹਾ ਘੱਟ ਵੇਚਤਾ ਸੀ, ਇਹ 9,000 ਰੁਪਏ ਨੂੰ ਸੇਲ ਕੀਤੀ ਹੈ ਜੀ।
ਇਹ ਵੀ 750 ਦਾ 16 ਦਾ ਹੈ।
ਹਾਂ, ਇਹ ਵੀ 750 16 ਦਾ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜੇ ਇੱਧਰ ਇਹ ਟਾਇਰ ਖੜੇ ਨੇ ਜੀ, ਇਹ ਕਾਹਦੇ ਵਾਸਤੇ?
ਇਹ ਵੀਰ ਜੀ ਟਾਇਰਾਂ ਦਾ ਸਾਈਜ਼ ਥੋੜਾ ਜਿਹਾ ਔਡ ਜਿਹਾ ਆ, ਮਤਲਬ 13 6 38 ਸਾਈਜ਼ ਆ ਜੀ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ, ਇਹ ਜਿਵੇਂ ਉਹ ਬੂਮ ਸਪਰੇਅਰ ਤਿਆਰ ਕਰਦੇ ਨੇ ਉਹਨਾਂ ਨੂੰ, ਜਾਂ ਫਿਰ ਜਿਹੜੇ ਆਪਣੇ ਵੀਰ ਭਰਾ ਆਲੂ ਲਾਉਂਦੇ ਨੇ, ਉਹ ਫਿਰ ਇਹਨਾਂ ਨੂੰ ਸਟਿੱਪਣੀਆਂ ਦੇ ਤੌਰ ਤੇ ਰੱਖ ਲੈਂਦੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਜਿਵੇਂ ਇਹ ਕਿੰਨੇ ਕੁ ਦੀ ਜੋੜੀ ਬਣ ਜਾਂਦੀ, ਜਿਹੜੇ ਨਵੇਂ ਨਾਲੋਂ ਕਿੰਨੇ ਸਸਤਾ ਪੈ ਜੂਗੀ ਇਹ?
ਇਹ ਵੀਰ ਜੀ ਆਪਾਂ 30,000 ਰੁਪਏ ਦੀ ਜੋੜੀ ਦੇ ਦੇਵਾਂਗੇ ਜੀ।
30,000 ਦੀ ਜੋੜੀ ਦੇ ਰਹੇ ਹਾਂ, ਨਵੀਂ ਕਿੰਨੇ ਕੁ ਦੀ ਪੈਂਦੀ ਹੈ ਜੀ ਤਕਰੀਬਨ?
ਹਾਂਜੀ, ਨਵੀਂ ਵੀਰ ਜੀ ਹੁੰਦੀ ਹੈ ਇਹ ਤਕਰੀਬਨ 40-42 ਹਜ਼ਾਰ ਰੁਪਏ ਦੀ ਆਉਂਦੀ ਆ।
10-12 ਹਜ਼ਾਰ ਰੁਪਏ ਦਾ ਫਰਕ ਹੈ ਇਹਦਾ।
ਹਾਂ, 10-12 ਹਜ਼ਾਰ ਦਾ ਵੱਟਾ ਪੈ ਜਾਊਗਾ ਇਹਦੇ 'ਚ।
ਤੇ ਇੱਕ ਜਿਵੇਂ ਇੱਧਰ ਆ ਰੇਡੀਅਲ ਦੇ ਵਿੱਚ ਪਏ ਨੇ 13 6 28 ਦੇ ਜੀ,
ਹਾਂਜੀ,
ਇਹ ਜੋੜੀ ਕਿੰਨੇ ਦੀ ਹੈ ਜੀ? ਵੀ ਗੱਡੀ ਦੀ ਬਿਲਕੁਲ
ਇਹ ਵੀਰ ਜੀ ਆਪਾਂ 30,000 ਰੁਪਏ ਦੀ ਦੇ ਰਹੇ ਹਾਂ, 13 6 28 ਦੀ। ਹਾਂਜੀ
ਬਿਲਕੁਲ ਬ੍ਰਾਂਡ ਨਿਊ ਜੋੜੀ ਆ ਨਾ ਜੀ?
ਹਾਂਜੀ, ਹਾਂ, ਇਹ ਨਹੀਂ ਚੱਲੇ ਨਹੀਂ ਹੋਏ ਜੀ ਇਹ।
ਠੀਕ ਹੈ, ਠੀਕ ਹੈ ਜੀ। ਇਹ 30,000 ਦੀ ਜੋੜੀ ਪਊਗੀ।
ਹਾਂਜੀ ਹਾਂ, ਇਹ ਵੀ ਕਾਫੀ ਸਾਰੇ ਟਾਇਰ ਆਪਣੇ ਕੋਲੇ ਆਏ ਸੀ, ਬਸ ਆਹੀ ਬਚੇ ਨੇ ਟਾਇਰ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਹੋਰ ਕੋਈ ਮਾਡਲ ਦੇ ਵਿੱਚ ਟਾਇਰ ਹੈਗੇ ਨੇ ਜੀ?
ਹੋਰ ਵੀਰ ਜੀ ਆਹ ਦੇਖ ਲਓ ਕਿੱਧਰ ਪਏ ਨੇ, ਜਿਵੇਂ 4x4 ਨੂੰ ਜਿਹੜੇ ਵੱਡੇ ਟਰੈਕਟਰ ਆਉਂਦੇ ਨੇ ਉਹਨਾਂ ਨੂੰ ਪੈਂਦੀ ਆਹ 14 9 24 ਵਾਲੀ ਹੈ।
ਠੀਕ ਹੈ ਜੀ। ਇਹ 14 ਜਿਹੜਾ
ਹਾਂ, 14 9 24 ਅਗਲਾ ਟਾਇਰ ਜਿਹਨੂੰ ਪੈਂਦਾ।
ਇਹਦਾ ਮੈਨੂੰ ਲੱਗਦਾ ਵੀ 100 ਪਾਵਰ ਤੋਂ ਉੱਪਰ ਦੇ ਟਰੈਕਟਰ ਨੇ ਉਹਨਾਂ ਨੂੰ ਪੈਂਦੀ ਹੋਊ ਨਾ ਜੀ?
ਹਾਂ ਹਾਂ ਹਾਂ, ਹਾਂਜੀ ਹਾਂਜੀ, ਜਿਵੇਂ 100 HP ਤੋਂ ਉੱਪਰ ਟਰੈਕਟਰ ਜਾਂਦਾ ਨਾ, ਫੇਰ ਇਹ ਵਾਲੇ ਟਾਇਰ ਪੈ ਜਾਂਦੇ ਨੇ।
ਠੀਕ ਹੈ, ਠੀਕ।
ਇਹ ਆਪਣੇ ਕੋਲ ਦੋ ਜੋੜੀਆਂ ਪਈਆਂ ਨੇ, ਇੱਕ ਇਹ ਪਈ ਹੈ, ਇੱਕ ਉਹ ਪਿੱਛੇ ਪਈ ਹੈ।
ਠੀਕ ਹੈ ਜੀ। ਹੁਣ ਚਾਰ ਟਾਇਰ ਪਏ ਨੇ ਬ੍ਰਾਂਡ ਨਿਊ ਜੀ।
ਹਾਂਜੀ ਹਾਂ, ਚਾਰ ਟਾਇਰ ਆਪਣੇ ਕੋਲ ਇਹਦੇ ਬ੍ਰਾਂਡ ਨਿਊ ਹੈਗੇ ਨੇ।
ਤੇ ਇਹ ਜੇ ਕਿਸੇ ਨੇ ਲੈਣੀ ਹੋਵੇ ਕਿੰਨੇ ਦੀ ਦੇਂਗੇ ਜੀ?
ਇਹ ਦੇ ਦੇਵਾਂਗੇ ਵੀਰ ਜੀ ਆਪਾਂ ਤਕਰੀਬਨ ਮੰਨ ਕੇ ਚਲੋ ਵੀ 20,000 ਰੁਪਏ ਦੀ।
20,000 ਦੀ ਜੋੜੀ ਦੇ ਦੇਂਗੇ ਜੀ।
ਹਾਂਜੀ ਹਾਂ,
ਠੀਕ ਹੈ, ਠੀਕ ਹੈ। ਫਿਰ ਨਵੀਂ ਆਉਂਦਾ ਕਾਫੀ ਮਹਿੰਗੀ ਹੁੰਦੀ ਹੋਊਗੀ ਜੀ।
ਨਵੀਂ। ਹਾਂਜੀ ਵੀਰ ਜੀ, ਮਹਿੰਗੇ ਨੇ ਜੀ।
ਠੀਕ ਹੈ, ਠੀਕ ਹੈ ਜੀ।
26 number tyre.
ਹਾਂਜੀ ਬ్రో, ਇੱਕ ਆਹ ਜੋੜੀ ਪਈ ਆ ਬਾਈ ਉਹਨਾਂ ਕੋਲ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਾਈਜ਼ ਆ ਉਹ ਹੈਗਾ 23 1 26। ਇਹ ਲਗਭਗ 23 ਇੰਚ ਚੌੜਾ ਟਾਇਰ, ਜਿਵੇਂ 18 ਦਾ ਪੈਣ ਦਾ ਟਾਇਰ ਆਉਂਦਾ, ਉਹਦੇ ਨਾਲੋਂ ਵੀ ਇਹਦੀ 5 ਇੰਚ ਜ਼ਿਆਦਾ ਚੌੜਾਈ ਹੈ। ਤੇ ਜਿਵੇਂ ਕੋਈ ਮੇਰਾ ਭਰਾ, ਚਲੋ ਤੁਹਾਨੂੰ ਪਤਾ ਟਰੈਕਟਰ ਦਾ ਐਡੇ ਟਾਇਰ ਪੈਂਦੇ ਨਹੀਂ ਹੈਗੇ, ਕਈ ਮੋਡੀਫਿਕੇਸ਼ਨ ਕਰਦੇ ਨੇ, ਜਿਵੇਂ ਮੁੰਡਿਆਂ ਨੂੰ ਸ਼ੌਂਕ ਹੁੰਦਾ ਏ। ਜੇ ਕਿਸੇ ਮੇਰੇ ਵੀਰ ਨੇ ਚਾਹਵਾਨ ਨੇ ਲੈਣੀ ਹੋਵੇ ਤਾਂ ਉਹਦੇ ਵੀਰੋਂ ਕੋਲ ਜੋੜੀ ਪਈ ਹੈ ਤੇ ਬਣ ਵੀ ਕਾਫੀ ਜਾਇਜ਼ ਰੇਟ ਤੇ ਜਾਊਗੀ। ਤੇ ਵੀਰ ਜੀ ਇਹ ਜੋੜੀ ਕਿੰਨੇ ਕੁ ਦੀ ਬਣੂਗੀ ਜੀ?
ਇਹ ਵੀਰ ਜੀ ਆਪਾਂ 40,000 ਰੁਪਏ ਦੇ ਦਾਂਗੇ।
ਜਿਵੇਂ 40,000 ਦੀ ਵੀ ਐਡੀ ਬੜੀ ਜੋੜੀ ਦੇ ਦੇਂਗੇ ਉਹ?
ਹਾਂਜੀ।
ਮਤਲਬ ਨਵੀਂ ਲੈਣ ਜਾਈਏ ਤਾਂ ਘੱਟੋ ਘੱਟ ਲੱਖ ਤੋਂ ਉੱਪਰ ਹੋਊਗੀ।
ਹਾਂ ਵੀਰ ਜੀ, ਮੈਨੂੰ ਨਾ ਨਵੀਂ ਦਾ ਰੇਟ ਪਤਾ ਨਹੀਂ।
ਠੀਕ ਹੈ ਜੀ।
ਤੇ ਪਰ ਇਹ ਆ ਵੀ ਆਪਣੀ ਕਿਸੇ ਹੈ ਨਹੀਂ ਆਮ ਟਰੈਕਟਰ ਦੇ ਵਿੱਚ ਚੱਲਣ ਯੋਗ।
ਹਾਂਜੀ ਹਾਂਜੀ
ਤਾਂ ਕਰਕੇ ਆਪਾਂ ਨੂੰ ਇਹ ਵੀ ਚਲੋ ਜਿਹੇ ਹਿਸਾਬ ਨਾਲ ਆਪਣੇ ਕੋਲੇ ਆਈ ਆਪਾਂ ਉਵੇਂ ਦੇ ਦੇਣੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆਹ ਵੀ ਹੁਣ ਆਪਾਂ ਨੂੰ ਰੱਖ ਕੇ ਕਰਨੀ ਵੀ ਕੀ ਹੈ ਜੀ।
ਬਿਲਕੁਲ ਜੀ, ਬਿਲਕੁਲ, ਹਾਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੋ, ਇਹ ਸੀ ਟਾਇਰਾਂ ਦੀ ਵੀਡੀਓ ਜਿਹੜੀ ਬਾਈ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ। ਬਾਕੀ ਇੱਕ ਆਪਾਂ ਗੱਲ ਦੱਸ ਦਈਏ ਵੀ ਬਾਈ ਜੀ ਪੁਰਾਣੇ ਟਾਇਰ ਵਿੱਚ ਨਹੀਂ ਕੱਟਦੇ ਹੈਗੇ। ਤੁਹਾਨੂੰ ਪਤਾ ਵੀ ਇਹਨਾਂ ਨੇ ਤਾਂ ਕਾਫੀ ਸੈਂਕੜੇ ਹਿਸਾਬ ਨਾਲ ਟਾਇਰ ਲੈ ਕੇ ਆਉਂਦੇ ਤੇ ਇਹਨਾਂ ਤਾਂ ਆਪਣੇ ਵੇਚਣੇ ਵੇਚਣੇ ਨੇ। ਜਾਣੀ ਇੱਕ ਪੱਕਾ ਟਾਇਰਾਂ ਦੀ ਦੁਕਾਨ ਦੇ ਤੌਰ ਤੇ ਕੰਮ ਤਾਂ ਆਪਾਂ ਕਰਦੇ ਨਹੀਂ ਹੈਗੇ ਵੀ ਪੁਰਾਣੇ ਟਾਇਰ ਕੱਟਾਂਗੇ।
ਹਾਂਜੀ, ਨਹੀਂ ਵੀਰ ਜੀ, ਆਪਾਂ ਵਿੱਚ ਨਹੀਂ ਕੱਟਣੇ ਹੈਗੇ ਜੀ, ਹਾਂ।
ਹਾਂਜੀ ਹਾਂਜੀ ਕਿਤੇ ਵੀ ਤੁਸੀਂ ਕਹੋ ਵੀ ਸਾਡੇ ਟਾਇਰ ਵਿੱਚ ਕੱਟ ਲਓ। ਬਾਕੀ ਵੀਰ ਜੀ, ਇੱਕ ਵਾਰ ਫਿਰ ਤੋਂ ਲੋਕੇਸ਼ਨ ਤੇ ਆਪਣੇ ਨੰਬਰ, ਕੰਟੈਕਟ ਨੰਬਰ ਬੋਲ ਦਿਓ ਜੀ।
ਠੀਕ ਹੈ ਜੀ। ਲੋਕੇਸ਼ਨ ਵੀਰ ਜੀ ਆਪਣੀ ਢਿੱਲੋਂ ਟਰੈਕਟਰ ਰਖੜਾ, ਇਹ ਨਾਭਾ ਪਟਿਆਲਾ ਰੋਡ ਦੇ ਉੱਪਰ ਪੈ ਜਾਂਦਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਆ ਕੇ ਤੁਸੀਂ ਸੰਪਰਕ ਕਰ ਲਓ, ਆਪਾਂ ਤੁਹਾਨੂੰ ਟਾਇਰ ਦੇ ਦਾਂਗੇ।
ਤੇ ਆਪਣਾ ਕੰਟੈਕਟ ਨੰਬਰ ਕਿੰਨੇ?
ਕੰਟੈਕਟ ਨੰਬਰ ਵੀਰ ਜੀ 94633 69295।
ਠੀਕ ਹੈ ਜੀ। 69295।
ਹਾਂਜੀ।
ਹਾਂਜੀ ਵੀਰੋ, ਇਹ ਸੀ ਬਾਈ ਦੇ ਕੰਟੈਕਟ ਨੰਬਰ ਤੇ ਦੁਕਾਨ ਦੀ ਲੋਕੇਸ਼ਨ। ਬਾਕੀ ਜੇ ਤੁਹਾਨੂੰ ਟਾਇਰ ਲੈਣਾ ਏ, ਉਹ ਤੁਹਾਨੂੰ ਪਤਾ ਵੀਰ ਜੀ, ਇਹ ਤਾਂ ਸਟਾਕ ਬੜਾ ਚਿਰ ਤੱਕ ਖੜਦਾ ਨਹੀਂ ਹੈਗਾ, ਕੋਈ 10-10 12-12 ਹਜ਼ਾਰ ਰੁਪਈਆ ਫਾਇਦਾ ਹੋ ਰਿਹਾ।
ਕਾਫੀ ਸਾਰੇ ਵੀਰ ਜੀ ਟਾਇਰ ਆਪਣੇ ਕੋਲੇ ਆਏ ਸੀ, ਲਗਭਗ 550 ਟਾਇਰ ਆਪਾਂ ਲਿਆ ਸੀ ਤੇ ਕਾਫੀ ਸਾਰੇ ਸੇਲ ਹੋ ਚੁੱਕੇ ਨੇ।
ਹਾਂਜੀ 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 ਜੇ ਲੈਣਾ ਤੁਸੀਂ ਆਪਣਾ ਜਲਦੀ ਆ ਕੇ, ਤੁਸੀਂ ਬ੍ਰਾਂਡ ਨਿਊ ਲੈਣਾ 90%, 80% ਤੁਹਾਨੂੰ ਉਸੇ ਹਿਸਾਬ ਨਾਲ ਮਿਲ ਜਾਣਗੇ।
ਹਾਂਜੀ। ਹਾਂ, ਜਿਹੋ ਜਿਹਾ ਵੀ ਕੋਈ ਚਾਹੇ ਉਹੋ ਜਿਹਾ ਮਿਲ ਸਕਦਾ ਜੀ।
ਤੁਸੀਂ ਆ ਕੇ ਹਾਂਜੀ ਲਿਜਾ ਸਕਦੇ ਹੋ।
ਹਾਂਜੀ।
ਬਾਕੀ ਜੇਕਰ ਵੀਡੀਓ ਤੁਸੀਂ ਆਪਣੀ YouTube channel ਤੇ ਦੇਖ ਰਹੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਾਂ ਨੂੰ Instagram ਤੇ ਫੋਲੋ ਜ਼ਰੂਰ ਕਰ ਲਿਓ, ਉੱਥੇ ਆਪਾਂ ਹਰ ਤਰ੍ਹਾਂ ਦੀ ਅਪਡੇਟ ਤੇ ਵਧੀਆ ਵਧੀਆ ਸ਼ਾਰਟ ਵੀਡੀਓ ਟਰੈਕਟਰਾਂ ਦੇ ਰਿਲੇਟਡ ਦਿੰਦੇ ਰਹਿੰਦੇ ਆ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।